ਪੰਜਾਬ ਦੀ ਸਿਆਸਤ ਲਗਾਤਾਰ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸਿੰਘ ਸੰਧੂ ਜਿਹੜੇ ਕਿ ਉਮੀਦਵਾਰ ਐਲਾਨੇ ਗਏ ਨੇ, ਨਾਮਜ਼ਦਗੀ ਪੱਤਰ ਤੱਕ ਭਰੇ ਗਏ ਨੇ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਲਗਾਤਾਰ ਹੱਕ ਦੇ ਵਿੱਚ ਪ੍ਰਚਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਲਾਲਜੀਤ ਭੁੱਲਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਵਿਰੋਧੀ ਧਿਰ ਦੇ ਉੱਤੇ ਪਲਟਵਾਰ ਕੀਤਾ ਹੈ। ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਜਿਹੜਾ ਕਿ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
10 ਲੱਖ ਰੁਪਏ ਦਾ ਕਾਰਡ ਜਿਹੜਾ ਕਿ ਲਗਭਗ 50 ਲੱਖ ਪਰਿਵਾਰਾਂ ਦਾ ਜਿਹੜਾ ਬਣੂਗਾ, ਜਿਹ 'ਚ ਹਰ ਪਰਿਵਾਰ ਜਿਹੜਾ ਉਹ ਕਵਰ ਹੋਊ। ਜਿੰਨੀ ਦੀ ਜਿੰਨੀ ਆਬਾਦੀ ਆ, 3.25 ਕਰੋੜ ਦੀ ਆਬਾਦੀ, ਉਹ ਸਾਰੀ ਆਬਾਦੀ ਇਹਦੇ ਵਿੱਚ ਕਵਰ ਹੋਊਗੀ। ਹਰ ਪਰਿਵਾਰ ਦਾ ਹਰ ਜੀ ਉਹ 'ਚ ਕਵਰ ਹੋਊਗਾ। ਤੇ ਸਾਧ ਸੰਗਤ, ਜਦੋਂ ਕਿਸੇ ਦੀ ਜੇਬ 'ਚੋਂ ਕਾਰਡ ਹੋਇਆ ਨਾ, ਪਹਿਲੀ ਤੇ ਗੱਲ ਜਦੋਂ ਬੰਦੇ ਦੀ ਜੇਬ 'ਚ ਇਲਾਜ ਕਰਾਉਣ ਨੂੰ ਪੈਸੇ ਹੋਣ, ਜਦੋਂ ਬੰਦੇ ਕੋਲ ਸਿਸਟਮ ਹੋਵੇ ਇਲਾਜ ਕਰਾਉਣ ਲਈ, ਉਹਨੇ ਬਿਮਾਰ ਹੀ ਨਹੀਂ ਹੋਣਾ। ਤੇ ਦੂਜਾ, ਜੇ ਕਿਤੇ ਬਾਈ ਚਾਂਸ ਕੋਈ ਜੀ ਬਿਮਾਰ ਹੁੰਦਾ ਤੇ ਉਹਦਾ ਜਦੋਂ ਪਤਾ ਵਾ ਵੀ ਮੇਰੀ ਜੇਬ 'ਚ 10 ਲੱਖ ਰੁਪਏ ਦਾ ਕਾਰਡ ਹੈਗਾ, ਤੇ ਉਹਨੇ ਉਸੇ ਵੇਲੇ ਤੰਦਰੁਸਤ ਹੋ ਕੇ ਹਸਪੀਟਲ 'ਚੋਂ ਛੁੱਟੀ ਮਿਲ ਜਾਣੀ ਹੈ। ਉਹ ਕਾਰਡ ਸਾਰੇ ਸਰਕਾਰੀ ਹਸਪੀਟਲ ਕਵਰ ਕਰਨਗੇ, ਨਾਲ 1550 ਤੋਂ ਵੱਧ ਪ੍ਰਾਈਵੇਟ ਹਸਪੀਟਲਾਂ 'ਚ ਵੀ ਉਹ ਕਾਰਡ ਚੱਲੂਗਾ। ਤੇ ਜੇ 1550 ਪ੍ਰਾਈਵੇਟ ਹਸਪੀਟਲ ਆ ਗਏ, ਸਮਝ ਲਓ ਹਰ ਹਲਕੇ ਦੇ 12-13 ਹਸਪੀਟਲ ਪ੍ਰਾਈਵੇਟ ਉਹਨੂੰ ਕਵਰ ਕਰਨਗੇ। ਤੇ ਸਾਧ ਸੰਗਤ, ਉਸੇ ਤਰ੍ਹਾਂ ਹੀ ਜਿਵੇਂ ਪੁਰਾਣੀਆਂ ਸਰਕਾਰਾਂ ਦੇ ਵੇਲੇ, ਅਕਾਲੀਆਂ ਤੇ ਕਾਂਗਰਸੀਆਂ ਦੇ ਵੇਲੇ ਝੂਠ ਬੋਲੇ ਜਾਂਦੇ ਰਹੇ, ਸਾਬਕਾ ਮੁੱਖ ਮੰਤਰੀ ਬੋਲਦੇ ਰਹੇ ਸਟੇਜਾਂ ਤੋਂ ਕਿ ਜਿਹੜੇ ਲਾਲ ਲਕੀਰ ਦੇ ਅੰਦਰ ਥਾਂ ਆ ਆਬਾਦੀ ਦੇ ਵਾਲੇ ਜਾਂ ਮੁਸ਼ਤਰਕਾ ਮਾਲਕਾਨਾ, ਉਹ ਲੋਕਾਂ ਦੇ ਨਾਂ ਕਰਾਵਾਂਗੇ, ਪਰ ਨਾ ਕੀਤਾ ਪ੍ਰਕਾਸ਼ ਸਿੰਘ ਬਾਦਲ ਨੇ ਕੁਝ, ਨਾ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ ਕੁਝ। ਹੁਣ ਉਹ ਜਿਹੜੀ ਪਾਲਿਸੀ ਆ, ਸਰਦਾਰ ਭਗਵੰਤ ਸਿੰਘ ਮਾਨ ਨੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਲਾਲ ਲਕੀਰ ਦੇ ਅੰਦਰ ਥਾਂ ਨੇ, ਉਹਨਾਂ ਦੀਆਂ ਰਜਿਸਟਰੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਤੇ ਉਹਦੀ ਸ਼ੁਰੂਆਤ ਵੀ ਤੁਹਾਡੇ ਇੱਥੋਂ ਤਰਨਤਾਰਨ ਤੋਂ ਹੋਈ। ਹੁਣ ਤੱਕ 10,000 ਤੋਂ ਵੱਧ ਰਜਿਸਟਰੀਆਂ ਬਣ ਚੁੱਕੀਆਂ ਘਰਾਂ ਦੀਆਂ। ਜਿਹੜੇ ਘਰ ਰਹਿ ਗਏ ਆ, ਉਹਨਾਂ ਘਰਾਂ ਦੀਆਂ ਰਜਿਸਟਰੀਆਂ ਵੀ ਆਉਣ ਵਾਲੇ ਸਮੇਂ 'ਚ ਬਣ ਜਾਣਗੀਆਂ। ਤੇ ਆਪਾਂ ਵੇਂਹਦੇ ਰਹੇ ਆ, ਪੁਰਾਣੀਆਂ ਸਰਕਾਰਾਂ ਦੇ ਵੇਲੇ ਜਦੋਂ ਸਰਕਾਰ ਬਦਲ ਜਾਣੀ, ਪੰਚਾਇਤ ਬਦਲ ਜਾਣੀ, ਐਮਸੀ ਬਦਲ ਜਾਣਾ, ਤੇ ਜਿਹੜੇ ਆਬਾਦੀ ਦੇ ਵਾਲੇ ਥਾਂ ਆ, ਉਹਨਾਂ ਤੋਂ ਐਮਸੀਆਂ ਤੇ ਸਰਪੰਚਾਂ ਨੇ ਝਗੜੇ ਕਰਾਉਣੇ ਸ਼ੁਰੂ ਕਰ ਦੇਣੇ, ਕਬਜ਼ੇ ਸ਼ੁਰੂ ਕਰਾ ਦੇਣੇ, ਭਰਾ ਨੂੰ ਭਰਾ ਨਾਲ ਲੜਾਉਣਾ, ਗਵਾਂਢੀ ਨੂੰ ਗਵਾਂਢੀ ਨਾਲ ਲੜਾਉਣਾ। ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਉਹ ਲੜਾਈ ਸਦਾ ਲਈ ਖਤਮ ਕਰ ਦਿੱਤੀ। ਉਹ ਕਿਉਂ ਨਾ ਪੁਰਾਣੀਆਂ ਸਰਕਾਰਾਂ ਨੇ ਰਜਿਸਟਰੀਆਂ ਬਣਾਈਆਂ? ਕਿਉਂਕਿ ਉਹਨਾਂ ਦੀ ਇਹ ਸਕੀਮ ਸੀ ਪੁਰਾਣੀਆਂ ਸਰਕਾਰਾਂ ਦੀ ਵੀ ਜੇ ਰਜਿਸਟਰੀਆਂ ਬਣ ਗਈਆਂ ਤੇ ਇਹਨਾਂ ਲੋਕਾਂ ਦੀ ਆਪਸੇ ਲੜਾਈ ਖਤਮ ਹੋ ਜਾਣੀ, ਭਰਾਵਾਂ ਦੀ ਭਰਾਵਾਂ ਨਾਲ ਵੰਡ ਖਤਮ ਹੋ ਜਾਣੀ ਹੈ, ਗਵਾਂਢੀ ਦੀ ਗਵਾਂਢੀ ਨਾਲ ਥਾਂ ਦੀ ਵੰਡ ਖਤਮ ਹੋ ਜਾਣੀ ਆ। ਤੇ ਸਾਧ ਸੰਗਤ, ਉਹਨਾਂ ਦਾ ਕੰਮ ਇਹੋ ਹੁੰਦਾ ਸੀ ਅਕਾਲੀਆਂ ਕਾਂਗਰਸੀਆਂ ਦਾ, ਇਹਨਾਂ ਦੇ ਧੜੇ ਬਣਾ ਛੱਡੋ, ਇਹਨਾਂ ਦੀ ਆਪਸੇ ਲੜਾਈ ਕਰਾ ਛੱਡੋ, ਇਹ ਲੜਦੇ ਰਹਿਣ ਤੇ ਸਾਡੇ ਕੋਲ ਆਉਂਦੇ ਰਹਿਣ। ਕਿਸੇ ਨੂੰ ਪੁਲਿਸ ਪਵਾ ਦਈਏ, ਕਿਸੇ ਦੀ ਪੁਲਿਸ ਡਕਾ ਦਈਏ, ਕਿਸੇ ਨੂੰ ਫੜਾ ਦਈਏ, ਕਿਸੇ ਨੂੰ ਛਡਾ ਲਈਏ ਤੇ ਵੋਟਾਂ ਲੈਂਦੇ ਰਹੀਏ। ਸਾਧ ਸੰਗਤ, ਸਿਰਫ ਇਹ ਲੋਕ ਵੋਟਾਂ ਦੀ ਰਾਜਨੀਤੀ ਕਰਦੇ ਰਹੇ ਆ। ਮੇਰੇ ਭਰਾ ਮਾੜੇ ਜਿਹੇ ਆ ਜਾਓ, ਸੰਗਤ ਨੇ ਵੇਖਣਾ ਦਾ, ਇੱਧਰ ਆ ਜਾਓ ਮਾੜੇ ਜਿਹੇ। ਇਹ ਲੋਕ ਸਿਰਫ ਕੱਲੀ ਵੋਟਾਂ ਦੀ ਰਾਜਨੀਤੀ ਕਰਦੇ ਰਹੇ, ਕਿਸੇ ਦਾ ਕੁਝ ਸਵਾਰਦੇ ਨਹੀਂ ਰਹੇ। ਤੇ ਸਾਧ ਸੰਗਤ, ਹੁਣ ਜੇ ਕਿਸੇ ਭੈਣ ਭਰਾ ਦੀ ਰਜਿਸਟਰੀ ਬਣ ਗਈ ਹੈ ਨਾ, ਜੇ ਕਿਸੇ ਨੇ ਕੋਈ ਬੱਚੇ ਨੂੰ ਬਾਹਰ ਘੱਲਣਾ, ਲੋਨ ਲੈਣਾ, ਰਜਿਸਟਰੀ ਵਾਲੇ ਥਾਂ ਤੇ ਆਪਾਂ ਲੋਨ ਲੈ ਕੇ ਬੱਚੇ ਨੂੰ ਬਾਹਰ ਭੇਜ ਸਕਦੇ ਹਾਂ। ਉਸ ਰਜਿਸਟਰੀ ਵਾਲੇ ਥਾਂ ਤੇ ਜੇ ਕੋਈ ਕਾਰੋਬਾਰ ਸ਼ੁਰੂ ਕਰਨਾ, ਸੀਐਲਯੂ ਲੈ ਕੇ ਸਰਕਾਰੀ ਜਿਹੜੀਆਂ ਹਦਾਇਤਾਂ ਮੁਤਾਬਕ ਓਨਾ ਚਿਰ ਉਹਦੀ ਮਾਨਤਾ ਨਹੀਂ ਮਿਲਦੀ ਜਿੰਨਾ ਚਿਰ ਜਗ੍ਹਾ ਦੀ ਰਜਿਸਟਰੀ ਨਾ ਹੋਵੇ। ਆਪਣੀ ਜਗ੍ਹਾ ਤੇ ਸੀਐਲਯੂ ਹੋ ਗਿਆ, ਆਪਾਂ ਕੋਈ ਵੀ ਕਾਰੋਬਾਰ ਕਰ ਸਕਦੇ ਹਾਂ। ਜੇ ਚਲੋ ਮੰਨ ਲਓ ਕਿਸੇ ਨੇ ਕੋਈ ਘੱਟ ਆ ਥਾਂ ਸ਼ਹਿਰ ਦੇ ਵਿੱਚ, ਕਿਸੇ ਕੋਲ 5 ਮਰਲੇ ਜਾਂ 7 ਮਰਲੇ ਆ, ਉਹਨੇ ਵੇਚ ਕੇ ਖੁੱਲੇ ਥਾਂ ਤੇ ਲੈਣਾ ਤੇ ਉਹ ਥਾਂ ਰੁਪਈਏ ਦੀ ਚੀਜ਼ 25 ਪੈਸਿਆਂ 'ਚ ਵਿਕਦੀ, ਕਿਉਂਕਿ ਉਹਦੀ ਰਜਿਸਟਰੀ ਨਹੀਂ ਹੁੰਦੀ। ਹੁਣ ਰਜਿਸਟਰੀ ਬਣ ਗਈ ਆ, ਉਹ ਥਾਂ ਜੇ 2 ਲੱਖ ਰੁਪਈਏ ਨੂੰ ਮਰਲਾ, ਉਹ ਥਾਂ 2 ਲੱਖ ਤੋਂ ਵੱਧ ਕੇ ਵਿਕੂ, ਕਿਉਂਕਿ ਉਹਦੀ ਰਜਿਸਟਰੀ ਬਣ ਗਈ ਆ। ਆਂਢੀ ਗੁਆਂਢੀ ਨੇ ਵੱਧ ਪੈਸੇ ਲਾ ਕੇ।